ਅਧਿਕਾ ਨੇ ਵੇਦ ਕਾ ਮਿਲਟ ਪਲਾਂਟ ਗੁਰਦਾਸਪੁਰ ਦੇ ਬਾਹਰ ਦੁੱਧ ਰੋੜ ਕੇ ਰੋਜ਼ ਪ੍ਰਦਰਸ਼ਨ ਕੀਤਾ ਯੂਨੀਅਨ ਗੁਰਦਾਸਪੁਰ ਪੰਜਾਬ ਗੁਰਦਾਸਪੁਰ ਵੱਲੋਂ ਅੱਜ ਅਸੀਂ ਜਿਹੜੇ ਬੜੀ ਦੁੱਖ ਦੀ ਘੜੀ ਦੇ ਵਿੱਚ ਅੱਜ ਅਸੀਂ ਮਿਲਕ ਪਲਾਟ ਗੁਰਦਾਸਪੁਰ ਦੇ ਬੂਹੇ ਗਾੜੀ ਖਲੋਤੇ ਆ ਜਿੱਥੇ ਕੱਲ ਫੈਸਲਾ ਹੋਇਆ ਸੀ ਕੱਲ ਸਾਡਾ ਇੱਥੇ ਆਪਣੀ ਜਥੇਬੰਦੀ ਦਾ ਪੂਰੇ ਸਕੱਤਰ ਯੂਨੀਅਨ ਦਾ ਧਰਨਾ ਸੀ ਜਿਹੜੀਆਂ ਚਾਰ ਮੰਗਾਂ ਨੂੰ ਲੈ ਕੇ ਅਸੀਂ ਧਰਨਾ ਕੱਲ ਧਰਨਾ ਦੇਣਾ ਸੀ ਜਿਹੜਾ ਧਰਨਾ ਕੱਲ ਸਾਡਾ ਚੁਕਵਾਇਆ ਗਿਆ ਫੈਸਲਾ ਕਰਕੇ ਉਹ ਧਰਨੇ ਦੀਆਂ ਮੰਗਾਂ ਸਨ ਕਿ ਇੱਕ ਤੇ ਪੂਰੇ ਪੰਜਾਬ ਦੇ ਵਿੱਚ ਪਹਿਲਾਂ ਹੀ ਹੜ ਬੜਾ ਵੱਡਾ ਜਿਹੜਾ ਨੁਕਸਾਨ ਕਰ ਗਿਆ ਪੂਰਾ ਇਲਾਕਾ ਤਬਾਹ ਹੋ ਗਿਆ ਜਿਹਦੇ ਚ ਬਰਦਾਸਪੁਰ ਵੱਡੇ ਪੱਧਰ ਤੇ ਤਬਾਹ ਹੋ ਗਿਆ ਵਾ ਤੇ ਪੰਜਾਬ ਹੜ੍ਹ ਦੀ ਮਾਰ ਹੇਠ ਆਉਣ ਕਰਕੇ ਜੇ ਕਿਸਾਨਾਂ ਦੀ ਵੇਖੋ ਜੀ ਪੁਤਾਰ ਕੀ ਝੋਨੇ ਦੀ ਫਸਲ ਪਾਲੀ ਜਿਹੜੀ ਤਬਾਹ ਹੋ ਗਈ ਤੇ ਉਸ ਤੋਂ ਬਾਅਦ ਕਈ ਦਿਧਾਰੂ ਪਸ਼ੂ ਰੁੜ ਗਏ ਚਾਰਾ ਰੁੜ ਗਿਆ ਸੁੱਕਾ ਰੁੜ ਗਿਆ ਤੂੜੀ ਤੰਦ ਸਾਰਾ ਕੁਝ ਰੁੜ ਗਿਆ ਘਰ ਰੁੜ ਗਏ ਪਰ ਲੋਕਾਂ ਨੇ ਲੋਕਾਂ ਦੀ ਮਦਦ ਕੀਤੀ ਸਰਕਾਰ ਨੇ ਕਿਸੇ ਤਰ੍ਹਾਂ ਦੀ ਮਦਦ ਨਹੀਂ ਕੀਤੀ ਉਸ ਤੋਂ ਬਾਅਦ ਸਰਕਾਰਾਂ ਨੇ 21 12 ਤੋਂ 2 ਰੁਪਏ ਪ੍ਰਤੀ ਲੀਟਰ ਦਾ ਰੇਟ ਘਟਾ ਕੇ ਵੇਰਕੇ ਨੇ ਲੋਕਾਂ ਦਾ ਲੱਕ ਤੋੜਤਾ ਪੰਜਾਬ ਦਾ ਇਹ ਸਾਡੀ ਇੱਕ ਮੰਗ ਸੀ ਦੂਸਰੀ ਮੰਗ ਸੀ ਕਿ ਸਾਡੇ ਗੁਰਦਾਸਪੁਰ ਮਿਲਕ ਪਲਾਂਟ ਦਾ ਜਿਹੜਾ ਖਰੀਦ ਰੇਟ ਦੁੱਧ ਆ ਉਹ ਪੂਰੇ ਪੰਜਾਬ ਦੇ ਪਲਾਂਟਾਂ ਨਾਲੋਂ ਘਟਿਆ ਜਿਹੜੀ ਸਾਡੇ ਲੰਬੇ ਸਮੇਂ ਤੋਂ ਕਿਸਾਨ ਦੁੱਧ ਪਾਤਕ ਜੜੀ ਆ ਉਹ ਦੋਖ ਹੰਡਾਰੇ ਨੇ ਜਿਹੜੀ ਅਸੀਂ ਕੱਲ ਗੱਲ ਜਿੱਥੇ ਇੱਥੇ ਬਹਿ ਕੇ ਕੀਤੀ ਤੀਸਰੀ ਸਾਡੀ ਵੱਡੀ ਮੰਗ ਸੀ ਕਿ ਜਿਹੜੀ ਪਿੰਡ ਕਲੇਰ ਕਲਾ ਦੇ ਆ ਸਾਰੇ ਕਿਸਾਨ ਖਲੋਤੇ ਹੋਏ ਨੇ ਇਹ ਉਸ ਤੋਂ ਬਾਅਦ ਇਹ ਸਾਡੀ ਮੰਗ ਸੀ ਚੌਥੀ ਮੰਗ ਸੀ ਸਾਡੀ ਕਿ ਮਿਲਕ ਪਲਾਟ ਗੁਰਦਾਸਪੁਰ ਦੇ ਜੀਐਮ ਦਾ ਰਵਈਆ ਬਹੁਤ ਗਲਤ ਆ ਉਹ ਲੋਕਾਂ ਪੱਖੀ ਨਹੀਂਗਾ ਲੋਕਾਂ ਪੱਖੀ ਇੰਨਾ ਕਿਉਂਕਿ ਉਹ ਸਰਕਾਰ ਪੱਖੀ ਰਵਈਆ ਵਾ ਜਦੋਂ ਵੀ ਅਸੀਂ ਆਪਣੀ ਜਥੇਬੰਦੀ ਉਹਨਾਂ ਮਿਲਣ ਆਏ ਆ ਤਾਂ ਸਖਤਰ ਭਰਾ ਮਿਲਣ ਆਉਂਦੇ ਆ ਦੋਦਤ ਪਾਲਕ ਮਿਲਣ ਆਉਂਦੇ ਆ ਤੇ ਰਵਈਆ ਬਹੁਤ ਗਲਤ ਹੁੰਦਾ ਵਾ ਇਹਨਾਂ ਗੱਲਾਂ ਨੂੰ ਕੱਲ ਲੈ ਕੇ ਸਾਡਾ ਇੱਥੇ ਧਰਨਾ ਸੀ ਕੱਲ 26 12 2025 ਨੂੰ ਤੇ ਭਰਾਓ ਅਸੀਂ ਧਰਨਾ ਲਾਉਣ ਜਦੋਂ ਇੱਥੇ ਬੈਠੇ ਆ ਤੇ ਜੀਐਮ ਸਾਹਿਬ ਖੁਦ ਗੇਟ ਤੇ ਆ ਕੇ ਇਹ ਗੱਲ ਕਹਿੰਦੇ ਆ ਕਿ ਆਪਣੇ ਮਿਲਕ ਪਲਾਂਟ ਮੁਹਾਲੀ ਦੇ ਉਤੋਂ ਹੈੱਡ ਆਫਿਸ ਦੇ ਵਿੱਚੋਂ ਟੀਮ ਆਈ ਹੋਈ ਆ ਪ੍ਰਸ਼ਾਸਨ ਜਿਹੜਾ ਨਾਲ ਬੈਠੇਗਾ ਅਸੀਂ ਨਾਲ ਬੈਨੇ ਆ ਇਥੋਂ ਤੱਕ ਕਿ ਮੈਨੇਜਮੈਂਟ ਕਮੇਟੀ ਜਿਹੜੀ ਆ ਡਾਇਰੈਕਟਰ ਸਮੇਤ ਨਾਲ ਬੈਨੇ ਆ ਸਾਡੇ ਨਾਲ ਇੱਕ ਵਾਰ ਗੱਲਬਾਤ ਕਰੋ ਅਸੀਂ ਗੱਲਬਾਤ ਕੀਤੀ ਗੱਲਬਾਤ ਤੇ ਸਾਡੀਆਂ ਸਾਰੀਆਂ ਮੰਗਾਂ ਤੇ ਮੋਹਰ ਲਾਈ ਗਈ ਜਿਹਦੇ ਵਿੱਚ ਪਿੰਡ ਕਲੀਅਰ ਕਰਾਉਣ ਵਾਲੀ ਅੱਜ ਗੱਲ ਤੇ ਅਸੀਂ ਖਲੋਤੇ ਆ ਪਿੰਡ ਕਲੀਅਰ ਕਰਾਉਣ ਵਾਲੀ ਗੱਲ ਤੇ ਪਹਿਲ ਦੇ ਆਧਾਰ ਤੇ ਗੱਲ ਕੀਤੀ ਗਈ ਇਹ ਗੱਲ ਕਿਹਾ ਗਿਆ ਕਿ ਕੱਲ ਤੋਂ ਸਵੇਰ ਤੋਂ ਹੀ ਉਹ ਬੀ ਐਮ ਸੀ ਚਾਲੂ ਕੀਤੀ ਜਾਊਗੀ ਤੁਸੀਂ ਦੁੱਧ ਖਰੀਦੋ ਪਿੰਡ ਦੇ ਵਿੱਚੋਂ ਤੇ ਅਸੀਂ ਭਰਾਓ ਦੁੱਧ ਖਰੀਦਿਆ ਆਓ ਦੁੱਧ ਖਰੀਦ ਕੇ ਮਿਲਕ ਪਲਾਂਟ ਗੁਰਦਾਸਪੁਰ ਦੇ ਜੀ ਐਮ ਨੂੰ ਫੋਨ ਕੀਤਾ ਕਿ ਟੈਂਕਰ ਭੇਜੋ ਦੁੱਧ ਅਸੀਂ ਇਕੱਠਾ ਕੀਤਾ ਵਾ ਪਿੰਡ ਦੇ ਵਿੱਚੋਂ ਕਿਲੋ ਕਿਲੋ ਦੋ ਦੋ ਕਿਲੋ ਕਿਸਾਨਾਂ ਦਾ ਦੁੱਧ ਇਕੱਠਾ ਕੀਤਾ ਵਾ ਭਰਾਓ ਜੀ ਐਮ ਦਾ ਸਾਫ਼ ਜਵਾਬ ਸੀ ਕਿ ਟੈਂਕਰ ਤੁਹਾਡੇ ਨਹੀਂ ਆਊਗਾ ਇਸ ਰੋਸ ਨੂੰ ਲੈ ਕੇ ਅਸੀਂ ਅੱਜ ਆਪਣਾ ਦੁੱਧ ਇਕੱਠਾ ਕੀਤਾ ਹੋਇਆ ਦੁੱਧ ਜਿਹੜਾ ਵਾ ਮਿਲਕ ਪਲਾਂਟ ਗੁਰਦਾਸਪੁਰ ਗਾੜੀ ਲੈ ਕੇ ਆਏ ਆ ਕਿ ਸਾਡਾ ਦੁੱਧ ਲਾਓ ਪਰ ਜੀ ਆਮ ਦੁੱਧ ਲੈਣ ਦੀ ਬਜਾਏ ਇੱਥੇ ਪੁਲਿਸ ਪ੍ਰਸ਼ਾਸਨ ਨੂੰ ਲਿਆ ਕੇ ਸਾਡੇ ਨਾਲ ਧੱਕਾ ਮੁਕੀ ਕਰਨ ਦੀ ਜੁਰਤ ਵਿਖਾਈ ਉਹਨਾਂ ਨੇ ਤੇ ਆਪਣੀ ਸਾਡੇ ਨਾਲ ਧੱਕੇ ਨਾਲ ਜਿਹੜਾ ਸਾਨੂੰ ਉਥੋਂ ਪਰਾ ਕੀਤਾ ਗਿਆ ਗੇੜ ਤੋਂ ਅਸੀਂ ਇਸ ਰੋਸ ਦੇ ਵਿੱਚ ਆਣ ਕੇ ਇਹ ਜਿਹੜਾ ਦੁੱਧ ਇੱਥੇ ਰੋੜ ਕੇ ਚੱਲੇ ਆ ਤੇ ਆਪਣੀਆਂ ਕਿਸਾਨ ਮਜ਼ਦੂਰ ਸਾਰੀਆਂ ਮਲਾਜਮ ਜੱਥੇਬੰਦੀਆਂ ਨੂੰ ਬੇਨਤੀ ਕਰਦੇ ਆ ਇੱਕ ਬੰਨੇ ਪੰਜਾਬ ਦਾ ਮੁੱਖ ਮੰਤਰੀ ਇਹ ਖੇਖਣ ਕਰ ਰਿਹਾ ਵਾ ਕੇ ਘਰ ਘਰ ਸੁਸਾਇਟੀਆਂ ਪਿੰਡ ਪਿੰਡ ਸੁਸਾਇਟੀਆਂ ਚਲਾ ਕੇ ਰੋਕਾਂ ਨੂੰ ਰੁਜ਼ਗਾਰ ਦਵੋ ਤੇ ਤਗੜੇ ਹੋ ਕੇ ਰੁਜ਼ਗਾਰ ਲਓ ਆਪਾਂ ਕਾਰਪੋਰੇਟ ਦਾਰੇ ਨੂੰ ਵੱਡੇ ਪੱਦਰ ਤੇ ਚਲਾਉਣਾ ਵਾ ਦੂਸਰੇ ਬੰਨੇ ਸੁਸਾਇਟੀਆਂ ਜਿਹੜੀਆਂ ਚਲਾਰੀਆਂ ਆਈਆਂ ਨੇ 10-15 ਸਾਲ ਤੋਂ ਸੁਸਾਇਟੀਆਂ ਚੱਲ ਰਹੀਆਂ ਨੇ ਉਹਨਾਂ ਨੂੰ ਬੰਦ ਕਰਕੇ ਅੱਜ ਕਿਸਾਨਾਂ ਦਾ ਹਾਲ ਕੀਤਾ ਜਾ ਰਿਹਾ ਵਾ ਇਸ ਕਰਕੇ ਅਸੀਂ ਪ੍ਰੈਸ ਵਾਲੇ ਵੀਰਾਂ ਦਾ ਕੋਟ ਕੋਟ ਧੰਨਵਾਦ ਕਰਦੇ ਆ ਮੇਰਾ ਨਾਮ ਬਚਿੱਤਰ ਸਿੰਘ ਮੇਰਕਾ ਡੇਰੀ ਕ੍ਰਾਂਤੀਕਾਰੀ ਯੂਨੀਅਨ ਜਰਨਲ ਸਖਤਰ ਜ਼ਿਲ੍ਹਾ ਗਰਦਾਸਪੁਰ ਵੱਲੋਂ ਮੈਂ ਗੱਲ ਕਰ ਰਿਹਾ ਆ ਅੱਜ ਜਿਹੜਾ ਇੱਥੇ ਸਾਡਾ ਦੁੱਧ ਰੋੜਨ ਦਾ ਮੁਖ ਕਰਨੇ ਆ ਕਿ ਸਾਡੀ ਕਲੇਰ ਕਲਾਂ ਦੀ ਜਿਹੜੀ ਬੀ ਐਮ ਸੀ ਜਿਹੜੀ ਸੁਸਾਇਟੀ ਆ ਸਾਡੀ ਇਹ ਪਿਛਲੇ 2 ਸਾਲ ਤੋਂ ਜਿਹੜੀ 86 ਪੇਟ ਚੜੀ ਹੋਈ ਆ ਜਿਹੜੀ ਪੰਚਾਇਤੀ ਚੋਣਾਂ ਨੂੰ ਲੈ ਕੇ ਇਹ ਵਿਰੋਧੀ ਧਿਰ ਜਦੋਂ ਹਾਰਿਆ ਤੇ ਉਹਨਾਂ ਨੇ ਇਹ ਸੁਸਾਇਟੀ ਜਿਹੜੀ ਆ ਬੰਦ ਕੀਤੀ ਹੋਈ ਆ 2 ਸਾਲ ਤੋਂ ਸੁਸਾਇਟੀ ਦੀ ਜਿਹੜੀ ਪੂਰੀ ਸਭਾ ਆ ਜਿਹੜੀ ਉਥੋਂ ਦੀ ਮੈਨੇਜਮੈਂਟ ਆ ਉਹ ੱਟਕੇ ਖਾ ਰਹੀ ਆ ਤੇ ਪਲਾਨ ਦੇ ਹਾੜੇ ਕੱਢ ਰਹੀ ਆ ਕਿ ਸਾਡੀ ਜਿਹੜੀ ਆ ਪਿੰਡ ਦੀ ਸੁਸਾਇਟੀ ਜਿਹੜੀ ਆ ਚਾਲੂ ਕੀਤੀ ਜਾਵੇ ਕਿਉਂਕਿ ਪੰਜਾਬ ਦੇ ਜਿਹੜੇ ਸਾਡੇ ਪਿੰਡ ਦੇ ਕਿਸਾਨ ਨੇ ਦੁੱਧ ਪਾੜ ਕੇ ਆ ਉਹਨਾਂ ਦਾ ਜਿਹੜਾ ਦੁੱਧ ਖੱਜਲ ਖਵਾਰ ਹੋ ਰਿਹਾ ਆ ਇਸ ਕਰਕੇ ਕੱਲ ਜਿਹੜਾ ਸਾਡਾ ਫੈਸਲਾ ਇੱਥੇ ਪੂਰੀ ਮੈਨੇਜਮੈਂਟ ਦੇ ਨਾਲ ਹੈੱਡ ਆਫਿਸ ਦੇ ਨਾਲ ਇਥੋਂ ਦੇ ਜੀਐਮ ਸਾਹਿਬ ਤੇ ਪ੍ਰਸ਼ਾਸਨ ਦੇ ਨਾਲ ਜਿਹੜਾ ਗਰਦਾਸਪੁਰ ਦਾ ਪ੍ਰਸ਼ਾਸਨ ਆ ਉਹਦੀ ਮੌਜੂਦਗੀ 'ਚ ਇਹ ਫੈਸਲਾ ਹੋਇਆ ਸੀਗਾ ਕਿ ਜਿਹੜੀਆਂ ਰੇਟ ਨੂੰ ਲੈ ਕੇ ਮੰਗਾ ਆ ਉਹਦੇ ਨਾਲ ਹੀ ਜਿਹੜੀ ਕਲੀਅਰ ਕਲਾਂ ਦੀ ਜਿਹੜੀ ਮੰਗਿਆ ਜਿਹੜੀ ਬੀਐਮਸੀ ਆ ਉਹ ਅੱਜ ਜਿਹੜੀ ਆ 27 12 2025 ਨੂੰ ਚਾਲੂ ਕੀਤੀ ਜਾਊਗੀ ਇਹਨਾਂ ਨੇ ਦੁੱਧ ਇਕੱਠਾ ਕੀਤਾ ਉਹ ਸਵੇਰੇ ਪਰ ਜਿਹੜਾ ਆ ਜੀਐਮ ਸਾਹਿਬ ਨੇ ਉੱਥੇ ਟੈਂਕਰ ਭੇਜਣ ਤੋਂ ਸਾਫ਼ ਇਨਕਾਰ ਕਰ ਦਿੱਤਾ ਇਸ ਰੋਜ਼ ਵਜੋਂ ਅੱਜ ਇੱਥੇ ਉਹ ਦੁੱਧ ਇਕੱਠਾ ਕੀਤਾ ਹੋਇਆ ਇੱਥੇ ਰੋੜਿਆ ਆ ਤੇ ਸੌਂਵਾਰ ਨੂੰ ਅਸੀਂ ਵੱਡੇ ਪੱਦਰ ਤੇ 29 ਤਰੀਕ ਨੂੰ ਇੱਥੇ ਆਣ ਕੇ ਵੱਡਾ ਪ੍ਰੋਟੈਸਟ ਕਰਾਂਗੇ ਇਹ ਜਿਹੜੀ ਬੀਐਮਸੀ ਸਾਡੀ ਛਿਆਸੀ ਪੇੜ ਚੜੀ ਹੋਈ ਆ ਇਨੂੰ ਹਰ ਹਾਲ ਦੇ ਵਿੱਚ ਅਸੀਂ ਬਹਾਲ ਕਰਾਵਾਂਗੇ ਤੇ ਚਾਲੂ ਕਰਾਵਾਂਗੇ ਇਸ ਕਰਕੇ ਅਸੀਂ ਸਾਰੇ ਹੀ ਪੰਜਾਬ ਦੇ ਦੁੱਧ ਉਤਪਾਦਕ ਕਿਸਾਨ ਵੀਰਾਂ ਤੇ ਕਿਸਾਨ ਜਥੇਬੰਦੀਆਂ ਨੂੰ ਇਹ ਬੇਨਤੀ ਕਰਦੇ ਆਂ ਕਿ ਅਸੀਂ ਪਹਿਲਾਂ ਹੀ ਹੜ ਦੀ ਮਾੜੇ ਝਾਏ ਹੋਇਆ ਤੇ ਇਸੇ ਤਰ੍ਹਾਂ ਵੇਖੋ ਪੰਜਾਬ ਦੇ ਕਿਸਾਨਾਂ ਦਾ ਕਿੱਦਾਂ ਦੁੱਧ ਰੋਲਿਆ ਜਾ ਰਿਹਾ ਆ ਇਸ ਕਰਕੇ 100 ਵਾਰ ਨੂੰ ਵੱਡੇ ਪੱਧਰ ਤੇ ਇੱਥੇ ਫੇਰ ਕਾ ਮਿਲਕ ਪਲਾਂਟ ਗਰਦਾਸਪੁਰ ਇਕੱਠੇ ਹੋ ਕੇ ਇਹ ਜਿਹੜੀ ਬੀਐਮਸੀ ਆ ਇਹਨੂੰ ਅਸੀਂ ਹਰ ਹਾਲ ਤੇ ਚਾਲੂ ਕਰਾਵਾਂਗੇ ਧੰਨਵਾਦ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ